ਅੱਜ ਅੰਮ੍ਰਿਤਸਰ ਬੈਰੀਗੇਟ ਦੇ ਰਾਜੀਵ ਨਗਰ ਦੇ ਬਾਹਰ ਤਰੁਣ ਖੌਸਲਾ ਅਤੇ ਵਰੁਣ ਖੋਸਲਾ ਨੇ ਆਪਣੇ ਮਾਤਾ ਪਿਤਾ ਦੀ ਯਾਦ ਵਿੱਚ ਲਗਾਇਆ langer. langer ਦੇ ਵਿੱਚ ਭਟੂਰੇ, ਛੋਲੇ ਤੇ ਕੜਾਹ ਪ੍ਰਸ਼ਾਦ ਵੰਡਿਆ ਗਿਆ। ਅੰਮ੍ਰਿਤਸਰ ਤੋਂ Tehelka TV ਲਈ ਖੁਸ਼ਬੂ ਸ਼ਰਮਾ ਦੀ ਰਿਪੋਰਟ।
ਅੱਜ ਕਰਨ ਖੌਸਲਾ ਜੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਣੇ ਮਾਪੇ ਦੀ ਯਾਦ ਦੇ ਵਿੱਚ ਇੱਕ langer ਲਗਾਇਆ ਗਿਆ, ਜੋ ਮੈਂ ਸਮਝਦਾ ਹਾਂ ਕਿ ਇੱਕ ਆਗਿਆਕਾਰੀ ਬੱਚੇ ਦਾ ਫਰਜ਼ ਨਿਭਾ ਰਹੇ ਨੇ। ਸਮਾਜ ਦੇ ਵਿੱਚ ਇੱਕ ਵਧੀਆ ਮੈਸੇਜ ਆਉਂਦਾ ਕਿ ਆਪਣੇ ਮਾਪੇ ਦੀ ਜਦੋਂ ਤੁਸੀਂ ਸ਼ਰਧਾਂਜਲੀ ਕਰਦੇ ਹੋ, ਉਸ ਦਿਨ langer ਲਗਾ ਕੇ ਜੋ ਗਰੀਬ ਲੋਕ ਨੇ ਜਾਂ ਜੋ langer ਛਕਣਾ ਚਾਹੁੰਦੇ ਨੇ, ਜਿਨ੍ਹਾਂ ਦਾ ਕੋਈ ਆਸਰਾ ਨਹੀਂ ਹੈ, ਉਹਨਾਂ ਦੇ ਲਈ ਇੱਕ ਬ- ਬਹੁਤ ਵਧੀਆ ਉਪਰਾਲਾ। ਮੈਂ ਕਰਨ ਜੀ ਨੂੰ ਤੇ ਉਹਨਾਂ ਦੀ ਸਾਰੀ ਟੀਮ ਨੂੰ ਵਧਾਈ ਵੀ ਦਵਾਂਗਾ ਕਿ ਨਾਲ ਜੋ ਆਪਣੇ ਮਾਪੇ ਦੇ ਦਿੱਤੇ ਹੋਏ ਸੰਸਕਾਰਾਂ ਤੇ ਚੱਲ ਕੇ ਆਪਣੇ ਮਾਪੇ ਦੀ ਯਾਦ ਦੇ ਵਿੱਚ ਜੋ langer ਲਗਾ ਰਹੇ ਨੇ, ਹੋਰਾਂ ਨੂੰ ਵੀ ਸਿੱਖਣਾ ਚਾਹੀਦਾ, ਇਹਨਾਂ ਤੋਂ ਮੈਸੇਜ ਲੈਣਾ ਚਾਹੀਦਾ ਸਮਾਜ ਦੇ ਵਿੱਚ ਕਿ ਸਾਨੂੰ ਸਾਰਿਆਂ ਨੂੰ ਜੋ ਜ਼ਰੂਰਤਮੰਦ ਤੇ ਗਰੀਬ ਨੇ, ਉਹਨਾਂ ਦੀ ਮਦਦ ਦੇ ਲਈ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕਰਨਾ ਚਾਹੀਦਾ। ਕਰਨ ਜੀ ਨੇ ਆਪਣੇ ਮਾਪੇ ਦੀ ਯਾਦ ਦੇ ਵਿੱਚ ਕੀਤਾ, ਮੈਂ ਸਮਝਦਾ ਹਾਂ ਕਿ ਸਮਾਜ ਦੇ ਲਈ ਬਹੁਤ ਹੀ ਵਧੀਆ ਕੰਮ।
ਮੇਰਾ ਨਾਮ ਵਰੁਣ ਖੋਸਲਾ ਹੈ ਤੇ ਮੇਰੇ ਬ੍ਰਦਰ ਦਾ ਨਾਮ ਕਰਨ ਖੋਸਲਾ ਹੈ। ਅਸੀਂ ਦੋਵੇਂ ਭਰਾ ਆਪਣੇ ਮਾਤਾ ਪਿਤਾ ਦੀ ਯਾਦ ਵਿੱਚ langer ਲਗਾਉਂਦੇ ਹਾਂ। ਹਰ ਸਾਲ, ਸੱਤ ਸਾਲ ਹੋ ਗਏ ਆ ਉਹਨਾਂ ਦੀ ਡੈਥ ਦੇ ਕਰਕੇ ਅਸੀਂ langer ਲਗਾਉਂਦੇ ਹਾਂ।
ਤੇ ਤੁਸੀਂ ਕੀ ਕਹਿਣਾ ਚਾਹੋਗੇ, ਜਿਹੜੇ ਮਤਲਬ ਕਿ ਬੱਚੇ ਆਪਣੇ ਮਾਤਾ ਪਿਤਾ ਨੂੰ ਵਰਿੱਧ ਆਸ਼ਰਮ 'ਚ ਭੇਜ ਦਿੰਦੇ ਨੇ, ਉਹਨਾਂ ਨੂੰ ਕੀ?
ਉਹ ਬਹੁਤ ਗਲਤ ਕਰਦੇ ਆ। ਜੋ ਕੁਝ ਕਰਨਾ ਚਾਹੀਦਾ, ਉਹਨਾਂ ਜਿੰਦੇ ਜਾਗਦੇ ਆਪਣੇ ਮਾਤਾ ਪਿਤਾ ਦੀ ਸੇਵਾ ਕਰਨੀ ਚਾਹੀਦੀ ਹੈ। ਮਰਨ ਤੋਂ ਬਾਅਦ ਕੀ ਸੇਵਾ ਕੀਤੀ, ਉਹ ਕਿਸੇ ਨੂੰ ਨਹੀਂ ਪਤਾ ਲੱਗਦਾ। ਇਹ ਜਿੰਦੇ ਜਾਗਦੇ ਸੇਵਾ ਕਰੋ, ਬ੍ਰਿਧ ਆਸ਼ਰਮ ਨਹੀਂ ਭੇਜਣਾ ਚਾਹੀਦਾ ਉਹਨਾਂ ਨੂੰ।
ਦੇਖੋ ਜੀ, ਜਿਹੜੇ ਸਾਡੇ ਘਰ ਦੇ ਵੱਡੇ ਬਜ਼ੁਰਗ ਨੇ, ਉਹ ਗੁਰੂ ਮਹਾਰਾਜ ਜੀ ਦੇ ਜਾ ਕੇ ਚਰਨਾਂ 'ਚ ਜਾ ਵਿਰਾਜੇ ਨੇ। ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦੇ ਬੇਟੇ ਵਰੁਣ ਖੌਸਲਾ ਜੀ ਵੱਲੋਂ ਔਰ ਕਰਨ ਖੌਸਲਾ ਜੀ ਵੱਲੋਂ ਹਰ ਸਾਲ ਉਹਨਾਂ ਦੀ ਯਾਦ ਨੂੰ ਸਮਰਪਿਤ ਗਰੀਬਾਂ ਵਾਸਤੇ langer ਲਗਾਇਆ ਜਾਂਦਾ, ਵੀ ਜਿੰਨੇ ਵੀ ਆਟੋ ਚਾਲਕ ਨੇ, ਰਿਕਸ਼ੇ ਵਾਲੇ ਨੇ, ਉਹਨਾਂ ਦੀ langer ਵਧੀਆ ਬਣਾ ਕੇ ਉਹਨਾਂ ਦੇ ਮੂੰਹ 'ਚ ਪਾਇਆ ਜਾਂਦਾ। ਮੈਂ ਆਪਣੇ ਭਰਾ ਨੂੰ ਬਹੁਤ ਜ਼ਿਆਦਾ ਐਪਰੀਸ਼ੀਏਟ ਕਰਨਾ ਚਾਹੁੰਦਾ ਵਾਂ ਵੀ ਇਹੋ ਜਿਹੇ ਮਾਂ ਪਿਓ ਦੇ ਬੱਚੇ, ਇਹੋ ਜਿਹੇ ਲਾਇਕ ਬੱਚੇ ਹਰ ਇੱਕ ਦੇ ਹੋਣੇ ਚਾਹੀਦੇ ਔਰ ਹਰ ਮਾਂ-ਬਾਪ ਦੀ ਯਾਦ ਦੇ ਵਿੱਚ ਹਰ ਇੱਕ ਧੀ ਪੁੱਤ ਨੂੰ ਕੁਛ ਨਾ ਕੁਛ ਕਰਦੇ ਰਹਿਣਾ ਚਾਹੀਦਾ। ਜਦ ਤੱਕ ਆਪਣੇ ਮਾਂ ਪਿਓ ਜਿੰਦਾ ਨੇ, ਆਪਣੇ ਕੋਲ ਨੇ, ਉਹਨਾਂ ਦੀ ਰੱਜ ਕੇ ਸੇਵਾ ਕਰੋ। ਜਦੋਂ ਗੁਰੂ ਚਰਨਾਂ 'ਚ ਜਾ ਵਿਰਾਜਦੇ ਨੇ, ਉਹਨਾਂ ਦੀ ਯਾਦ ਦੇ ਵਿੱਚ ਉਰੋਂ ਵੀ ਕਿਤੇ ਸਾਲਾਨਾ ਦੇ ਸਾਲਾਨਾ ਕੋਈ ਨਾ ਕੋਈ ਸੇਵਾ ਕਰਦੇ ਰਹਿਣਾ ਚਾਹੀਦਾ। ਇੱਕ ਪ੍ਰੇਰਨਾ ਨੇ ਵਰੁਣ ਖੌਸਲਾ ਜੀ ਵੀ ਅੱਜ ਸੱਤ ਸਾਲ ਹੋ ਗਏ ਨੇ ਫਾਦਰ ਸਾਹਿਬ ਦੀ ਇਹਨਾਂ ਦੇ ਐਕਸਪਾਇਰ ਹੋਇਆਂ ਨੂੰ, ਅੱਜ ਵੀ ਉਹਨਾਂ ਦੀ ਯਾਦ ਦੇ ਵਿੱਚ langer ਜਾ ਰਿਹਾ ਵਾ, ਜਾਰੀ ਹੈ। ਇਹ ਬਹੁਤ ਅੱਛੇ ਸੰਸਕਾਰ ਨੇ ਜਿਹੜੇ ਇਹਨਾਂ ਦੇ ਮਾਤਾ ਪਿਤਾ ਨੇ ਇਹਨਾਂ ਨੂੰ ਦਿੱਤੇ ਨੇ। ਸਾਰਿਆਂ ਨੂੰ ਮੈਂ ਇਹੋ ਹੀ ਕਹਾਂਗਾ ਤੇ ਸਾਰੇ ਆਪਣੇ ਮਾਤਾ ਪਿਤਾ ਦੀ ਰੱਜ ਕੇ ਸੇਵਾ ਕਰਨ। ਧੰਨਵਾਦ ਜੀ।